ਮੁਬਾਰਕਾਂ ਜੀ ਤੁਹਾਨੂੰ ਬਹੁਤ ਬਹੁਤ।
ਵਧਾਈਆਂ, ਬਹੁਤ ਵਧੀਆ ਹੋ ਗਿਆ ਬਹੁਤ।
ਮਿਹਨਤ ਪੱਲੇ ਪੈ ਗਈ ਸਰ।
ਵਧੀਆ ਹੋ ਗਿਆ।
ਜੀ ਮੈਮ, ਅੱਜ ਬੜਾ ਵੱਡਾ ਇੱਥੇ ਇਤਿਹਾਸ ਰਚ ਕੇ ਆਏ ਹੋ ਤੁਸੀਂ, ਕੀ ਕਹਿਣਾ ਚਾਹੁੰਦੇ ਜੀ? ਬੜੀ ਵੱਡੀ ਜਿੱਤ ਜਿੱਤਿਆ ਰੰਧਾਵਾ ਸਾਹਿਬ।
ਬਹੁਤ ਖੁਸ਼ੀ ਹੈ ਸਾਨੂੰ ਇਸ ਗੱਲ ਦੀ ਕਿ ਸਾਡਾ ਪੱਚੀ ਸਾਲ ਦੇ ਬਾਅਦ ਸਾਡੇ ਇਲਾਕੇ ਦਾ ਮੈਂਬਰ ਪਾਰਲੀਮੈਂਟ ਜਿੱਤ ਕੇ ਲੋਕ ਸਭਾ 'ਚ ਜਾ ਰਿਹਾ। ਸੋ ਇਸ ਗੱਲ ਦੀ ਬਹੁਤ ਖੁਸ਼ੀ ਹੈ ਕਿ ਅਸੀਂ ਜਿੰਨਾ ਪਿੱਛੇ ਚਲਾ ਚਲੇ ਗਏ ਸੀ, ਹੁਣ ਸਾਨੂੰ ਉਮੀਦ ਹੈ ਕਿ ਸਾਡੀ ਇਲਾਕੇ ਦੀ ਵੀ ਸੁਣੀ ਜਾਏਗੀ, ਕਿਉਂਕਿ ਗੁਰਦਾਸਪੁਰ ਦੀ ਅੱਜ ਤੱਕ ਕਦੀ ਵੀ ਕੋਈ ਇਲਾਕੇ ਦਾ ਐਮ ਐਲ ਏ, ਐਮ ਪੀ ਜਿਹੜਾ ਹੈ ਉਹ ਨਹੀਂ ਰਿਹਾ। ਸੋ ਇਸ ਕਰਕੇ ਸਾਡੇ ਇਲਾਕੇ ਦੇ ਰਹਿਣ ਵਾਲੇ ਨੇ ਔਰ ਡਿਪਟੀ ਚੀਫ ਮਿਨਿਸਟਰ ਵੀ ਰਹਿ ਚੁੱਕੇ ਨੇ ਪਿਛਲੀ ਸਰਕਾਰ 'ਚ। ਸੋ ਬੜੀਆਂ ਆਸਾਂ ਉਮੀਦਾਂ ਦੇ ਨਾਲ ਲੋਕਾਂ ਨੇ ਬਹੁਤ ਪਿਆਰ ਦਿਖਾਇਆ ਔਰ ਮੈਨੂੰ ਜੋ ਲੇਟੈਸਟ ਪਤਾ ਲੱਗਿਆ ਕਿ ਅੱਸੀ ਹਜ਼ਾਰ ਤੱਕ ਉਹਨਾਂ ਦੀ ਲੀਡ ਪਹੁੰਚ ਗਈ ਹੈ। ਸੋ ਇਹ ਲੋਕਾਂ ਦਾ ਫਤਵਾ ਹੈ, ਲੋਕਾਂ ਦੀ ਆਸਾਂ ਉਮੀਦਾਂ ਨੇ ਉਹਨਾਂ ਤੋਂ। ਸੋ ਬਹੁਤ ਖੁਸ਼ੀ ਹੈ ਅੱਜ ਕਿ ਲੋਕ ਵੋਟਰਸ ਦਾ ਬਹੁਤ ਬਹੁਤ ਮੈਂ ਧੰਨਵਾਦ ਦੇ ਕਰਦੀ ਹਾਂ ਕਿ ਉਹਨਾਂ ਨੇ ਪੂਰਾ ਸਾਥ ਦਿੱਤਾ ਔਰ ਦਿਨ ਰਾਤ ਇੱਕ ਕਰਕੇ ਮਿਹਨਤ ਕਰਕੇ ਜਿਤਾਇਆ।
ਮੈਮ
ਦੀਨਾਨਗਰ ਚੋਂ ਵੀ ਅਸੀਂ ਜਿੱਤੇ ਹਾਂ। ਸੋ ਮੈਂ ਉਹਨਾਂ ਦਾ ਬਹੁਤ ਬਹੁਤ ਵੋਟਰਾਂ ਦਾ ਧੰਨਵਾਦ ਕਰਦੀ
ਇੱਕ ਮੈਮ, ਮੋਦੀ ਸਾਹਿਬ ਦੀ ਰੈਲੀ ਜਿਹੜੀ ਹੋਈ ਸੀ, ਉਹਦਾ ਵੀ ਜ਼ਿਆਦਾ ਜਿਹੜਾ ਕੋਈ ਅਸਰ ਨਹੀਂ ਦਿਖਿਆ। ਇੱਥੋਂ ਸੀਟ ਵੀ ਹਾਰ ਗਈ ਤੇ ਹੁਸ਼ਿਆਰਪੁਰ ਦੀ ਵੀ ਹਾਰ ਗਈ ਜਦੋਂ ਰੈਲੀ ਕੀਤੀ ਉਹਨਾਂ ਨੇ।
ਹਾਂ। ਦੇਖੋ, ਲੋਕੀ ਵੀ ਦਸ ਸਾਲ ਤੋਂ ਜੋ ਮੋਦੀ ਸਾਹਿਬ ਦੀ ਪਰਫਾਰਮੈਂਸ ਰਹੀ ਹੈ, ਉਹਦੇ ਵਿੱਚ ਪੰਜਾਬ ਉਹਨਾਂ ਦੇ ਏਜੰਡੇ 'ਤੇ ਕਦੀ ਵੀ ਨਹੀਂ ਰਿਹਾ। ਪੰਜਾਬ ਦੇ ਵਾਸਤੇ ਨਾ ਹੀ ਉਹਨਾਂ ਨੇ ਕੋਈ ਕੀਤਾ, ਨਾ ਹੀ ਉਹਨਾਂ ਦਾ ਕੋਈ ਫੋਕਸ ਸੀ, ਨਾ ਹੀ ਉਹਨਾਂ ਦਾ ਕੋਈ ਬਲੂ ਪ੍ਰਿੰਟ ਸੀ, ਨਾ ਹੀ ਉਹਨਾਂ ਦੇ ਮਨ 'ਚ ਕੋਈ ਐਸੀ ਖਾਹਿਸ਼ ਸੀ, ਇੱਛਾ ਸੀ ਕਿ ਮੈਂ ਪੰਜਾਬ ਦੇ ਵਿੱਚ ਵਾਸਤੇ ਕੁਛ ਕਰਾਂ। ਸੋ ਲੋਕਾਂ ਨੂੰ ਵੀ ਦਸ ਸਾਲ ਬਹੁਤ ਅਰਸਾ ਹੁੰਦਾ ਹੈ। ਲੋਕੀ ਵੀ ਦਸ ਸਾਲ ਦੇਖ ਰਹੇ ਸੀ ਕਿ ਕੁਛ ਕਰਨਗੇ ਸ਼ਾਇਦ, ਲੇਕਿਨ ਕਿਸਾਨਾਂ ਦੇ ਨਾਲ ਜੋ ਕੁਛ ਉਹਨਾਂ ਦਾ ਵਤੀਰਾ ਰਿਹਾ, ਉਹ ਵੀ ਲੋਕਾਂ ਦੇ ਮਨਾਂ 'ਚ ਹਜੇ ਵਸਿਆ ਹੋਇਆ। ਔਰ ਜੋ ਹੁਣ ਤੱਕ ਵੀ ਸਾਡੇ ਕਿਸਾਨ ਜਿਹੜੇ ਖਨੌਰੀ ਬਾਰਡਰ 'ਤੇ ਬੈਠੇ ਨੇ, ਸ਼ੰਭੂ ਬਾਰਡਰ 'ਤੇ, ਸੋ ਉਹ ਵੀ ਹਜੇ ਤੱਕ ਇਸ ਆਪਣੀ ਗੱਲ ਨੂੰ ਲੈ ਕੇ ਬੈਠੇ ਨੇ ਕਿ ਸਾਡੀ ਵੀ ਸੁਣੀ ਜਾਏ, ਲੇਕਿਨ ਅੱਜ ਤੱਕ ਉਹਨਾਂ ਦੀ ਸੁਣਵਾਈ ਨਹੀਂ ਹੋ ਸਕੀ। ਸੋ ਇਹ ਵੀ ਲੋਕਾਂ ਨੇ ਆਪਣਾ ਗੁੱਸਾ ਜਿਹੜਾ ਆ ਉਹ ਕੱਢਿਆ ਇਲੈਕਸ਼ਨਾਂ ਦੇ ਵਿੱਚ।
ਇੱਕ ਪੰਜਾਹ ਹਜ਼ਾਰ ਵੋਟਾਂ ਦਾ ਬੜਾ ਭਰਮ ਸੀ ਜੀ, ਉਹ ਵੀ ਇਹ ਤੋੜਦਾ ਤੁਸੀਂ।
ਦੇਖੋ, ਇਲੈ ਜਿਹੜਾ ਪੋਲੀਟਿਕਸ ਦੇ ਵਿੱਚ ਕਦੀ ਵੀ ਕੋਈ ਚੀਜ਼ ਇੰਨੀ ਇੰਨੀ ਪੱਕੀ ਤੌਰ 'ਤੇ ਨਹੀਂ ਕਹੀ ਜਾ ਸਕਦੀ, ਕਿਉਂਕਿ ਜਿਹੜੀ ਚੀਜ਼ ਲੋਕਾਂ ਦੇ ਕੋਲ ਹੈ, ਲੋਕਾਂ ਦੇ ਕੋਲ ਇਹ ਫਤਵਾ ਹੈ, ਸੋ ਲੋਕਾਂ ਨੂੰ ਤੁਸੀਂ ਇੱਕ ਐਸਟੀਮੇਟ ਤਾਂ ਲਗਾ ਸਕਦੇ ਹੋ, ਲੇਕਿਨ ਤੁਸੀਂ ਇਹ ਪੱਕੇ ਤੌਰ 'ਤੇ ਨਹੀਂ ਕਹਿ ਸਕਦੇ ਕਿ ਲੋਕ ਤੁਹਾਨੂੰ ਕਿੰਨੀ ਕੁ ਵੋਟਾਂ ਦੇਣਗੇ। ਸੋ ਇਸ ਕਰਕੇ ਲੋਕਾਂ ਦੇ ਮੂਡ ਨੂੰ ਸਮਝਣਾ ਚਾਹੀਦਾ ਔਰ ਇਸ ਵੇਲੇ ਦੇਸ਼ ਦਾ ਮੂਡ ਹੈ ਕਿ ਉਹ ਮੋਦੀ ਨੂੰ ਨਹੀਂ ਚਾਹੁੰਦੇ ਪ੍ਰਧਾਨ ਮੰਤਰੀ ਦੇ ਰੂਪ ਦੇ ਵਿੱਚ ਤੀਸਰੀ ਵਾਰ, ਉਹਨਾਂ ਨੂੰ ਮੌਕਾ ਨਹੀਂ ਦੇਣਾ ਚਾਹੁੰਦੇ।
ਵੋਟਰਾਂ ਸਪੋਰਟਰਾਂ ਨੂੰ ਕੀ ਕਹਿਣਾ ਚਾਹੁੰਦੇ?
ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਬਹੁਤ ਮਿਹਨਤ ਕੀਤੀ, ਦਿਨ ਰਾਤ ਇੱਕ ਕਰਕੇ ਦੀਨਾਨਗਰ ਦੇ ਵਿੱਚ ਕੰਸੋਲੀਡੇਟ ਕੀਤੀਆਂ ਆਪਣੀਆਂ ਵੋਟਾਂ, ਔਰ ਇਹ ਸਾਰਾ ਉਹਨਾਂ ਦਾ, ਮੈਂ ਸਾਰਾ ਜਿਹੜਾ ਉਹਨਾਂ ਦਾ ਕ੍ਰੈਡਿਟ ਹੈ, ਇਹ ਮੈਂ ਆਪਣੇ ਵੋਟਰਸ ਨੂੰ ਦਿੰਦੀ ਹਾਂ, ਜਿਨ੍ਹਾਂ ਨੇ ਹਮੇਸ਼ਾ ਸਾਡਾ ਸਾਥ ਦਿੱਤਾ ਔਰ ਇੰਨੀ ਗਰਮੀ ਦੇ ਵਿੱਚ, ਇੰਨੀ ਲੂ ਦੇ ਵਿੱਚ ਵੀ ਉਹਨਾਂ ਨੇ ਰੈਲੀਆਂ, ਸਾਡੀਆਂ ਮੀਟਿੰਗਸ ਕਰਵਾਈਆਂ, ਰੈਲੀਆਂ ਕਰਵਾਈਆਂ ਔਰ ਬੜੇ ਉਤਸ਼ਾਹ ਦੇ ਨਾਲ ਉਹਨਾਂ ਨੇ ਸਾਥ ਦਿੱਤਾ। ਸੋ ਉਹਦਾ ਹੀ ਨਤੀਜਾ ਹੈ ਕਿ ਅਸੀਂ ਦੀਨਾਨਗਰ 'ਚੋਂ ਜਿੱਤੇ ਹਾਂ।
ਹਾਂਜੀ ਚੌਧਰੀ ਸਾਹਿਬ, ਚੌਧਰੀ ਸਾਹਿਬ ਬੜੀ ਬੜੀ ਲੀਡ ਨਾਲ ਜਿੱਤ ਕੇ ਆਏ ਹੋ ਅੱਜ, ਕੀ ਕਹਿਣਾ ਚਾਹੁੰਦੇ ਜੀ?
ਮੈਂ ਬਹੁਤ ਹੀ ਖੁਸ਼ ਹਾਂ ਕਿ ਜਿਹੜੀ ਦੀਨਾਨਗਰ ਹਲਕੇ ਦੀ ਐਂਡ ਗੁਰਦਾਸਪੁਰ ਪਾਰਲੀਮੈਂਟਰੀ ਕਨਸਟੀਚੁਐਂਸੀ ਦੇ ਜਿੰਨੇ ਵੀ ਵੋਟਰ ਹੈ, ਬਹੁਤ ਸੂਝਵਾਨ ਹੈ। ਉਹਨਾਂ ਨੂੰ ਭਰੋਸਾ ਹੈ ਕਿ ਸਾਡਾ ਲੀਡਰ ਸੁਖਜਿੰਦਰ ਰੰਧਾਵਾ ਵਰਗਾ ਹੀ ਸਾਡੇ ਗੁਰਦਾਸਪੁਰ ਦੀ ਆਵਾਜ਼ ਸਹੀ ਤਰੀਕੇ ਨਾਲ ਪਾਰਲੀਮੈਂਟ ਤੇ ਦਿੱਲੀ ਦੇ ਲੈਵਲ ਦੇ ਵਿੱਚ ਪਹੁੰਚਾ ਸਕਦੇ ਹੈ ਔਰ ਸਾਡੇ ਜੋ ਜ਼ਿਲ੍ਹਾ ਹੈ ਉਹਦੀ ਨੁਹਾਰ ਬਦਲ ਸਕਦੇ ਹੈ। ਤੇ ਮੈਡਮ ਅਰੁਨਾ ਚੌਧਰੀ ਦੇ ਕੰਮਾਂ ਨੂੰ ਦੇਖਦੇ ਹੋਏ ਸਾਰਿਆਂ ਨੇ ਪੂਰਾ ਭਰੋਸਾ ਦਿਖਾਇਆ ਔਰ ਇਸ ਲਈ ਕਾਂਗਰਸ ਨੂੰ ਭਾਰੀ ਬਹੁਮਤ ਦੇ ਨਾਲ ਜਿਤਾਇਆ।
ਚਾਚਾ ਜੀ ਚੰਨੀ ਸਾਹਿਬ ਵੀ ਅੱਜ ਜਿੱਤ ਗਏ ਨੇ ਬੜੀ ਵੱਡੀ ਲੀਡ ਨਾਲ ਜੀ, ਕੀ ਕਹਿਣਾ ਚਾਹੁੰਦੇ ਦੋ ਲੋਕਾਂ ਬਾਰੇ?
ਹਾਂਜੀ ਹਾਂਜੀ, ਅ, ਮੇਰੇ ਘਰ ਤਾਂ ਦੋਨੋਂ ਹੱਥਾਂ 'ਚ ਲੱਡੂ ਹੈ ਤੇ ਗੁਰਦਾਸਪੁਰ ਵੀ ਜਿੱਤ ਗਏ ਹੈ ਤੇ ਮੇਰੇ ਚਾਚਾ ਸਹੁਰਾ ਸਹੁਰਾ ਸਾਹਿਬ ਅ, ਚਰਨਜੀਤ ਸਿੰਘ ਚੰਨੀ, ਉਹ ਵੀ ਬਹੁਤ ਵੱਡੀ ਲੀਡ ਤੋਂ ਜਿੱਤੇ, ਪੌਣੇ ਦੋ ਲੱਖ ਵੋਟਾਂ ਤੋਂ ਜੋ ਮੈਂ।